ਅਸੀਂ ਸੱਚ ਦੇ ਪਿੱਛੇ ਕਦੋਂ ਲੱਗਣਾ ਭਾਈ? ਉਹ ਦਿਨ ਕਦੋਂ ਆਵੇਗਾ? ਅਸੀਂ ਕਦੋਂ ਸ਼ਨਾਖਤ ਕਰਾਂਗੇ ਭਈ ਆਹ ਬੰਦਾ ਸਾਡੇ ਪੰਜਾਬ ਵਾਸਤੇ ਮਾੜਾ ਹੈ, ਆਹ ਬੰਦਾ ਸਾਡੇ ਪੰਜਾਬ ਵਾਸਤੇ ਚੰਗਾ? ਅਸੀਂ ਸ਼ਨਾਖਤ ਕਦੋਂ ਕਰਨੀ ਭਾਈ? ਮਾਫੀ ਦਿਓ, ਅਸੀਂ ਤੇ ਪਾਰਟੀਆਂ ਬਾਜ਼ੀਆਂ 'ਚ ਖੱਜਤ ਹੀ ਇੰਨੇ ਹੋ ਗਏ ਆ। ਭਰਾ ਭਰਾ ਦੀ ਪੱਗ ਨੂੰ ਪੈਣ ਡਿਆ ਪਿੰਡ ਪਿੰਡ ਦੇ ਵਿੱਚ, ਬੂਥਾਂ ਤੇ ਗੋਲੀਆਂ ਚੱਲਣ ਡਈਆਂ, ਇੱਕ ਦੂਜੇ ਨੂੰ ਅੱਖਾਂ ਕੱਢ ਕੱਢ ਅਸੀਂ ਵੇਖੀ ਜਾਣ ਡਏ ਆ। ਤੇ ਜਿਨ੍ਹਾਂ ਦੀ ਖਾਤਰ ਅਸੀਂ ਲੜਨ ਡਏ ਆ, ਉਹ ਇੱਕ ਦੂਜੇ ਦੀਆਂ ਧੀਆਂ ਭੈਣਾਂ ਉਹਨਾਂ ਦੀਆਂ ਆਪਸ ਵਿੱਚ ਵਿਆਹੀਆਂ, ਕਿਸੇ ਨੇ ਆਪਣੀ ਉਧਰ ਵਿਆਹੀ, ਦੂਜੇ ਨੇ ਉਧਰ ਵਿਆਹ ਦਿੱਤੀ। ਅਸੀਂ ਥੱਲੇ ਛਿੱਤਰੋ ਛਿੱਤਰੀ ਹੋਣ ਡਏ। ਇਸ ਕਰਕੇ ਭਾਈ, ਜੇ ਪੰਜਾਬ ਬਚਾਉਣਾ ਪੰਜਾਬ, ਹੰਸ ਬਿਰਤੀ ਰੱਖੋ, ਸ਼ੇਰ ਵਾਲੀ ਬਿਰਤੀ ਰੱਖੋ ਜੇ ਪੰਜਾਬ ਬਚਾਉਣਾ ਹੈ, ਨਹੀਂ ਤੇ ਪੰਜਾਬ ਢੱਠੀ ਦੇ ਕੰਢੇ ਤੇ ਬੈਠਾ ਹੋਇਆ, ਪਤਾ ਨਹੀਂ ਕਿੱਦਣ ਰਸਾਤਲ ਦੇ ਡੂੰਘੇ ਟੋਏ ਵਿੱਚ ਪੰਜਾਬ ਡੁੱਬ ਜਾਵੇ। ਹੱਦ ਹੋਈ ਪਈ ਹੈ। ਤੁਹਾਡੇ ਮੇਰੇ ਨੌਜਵਾਨ ਵੀਰ ਬੈਠੇ ਨੇ, ਕਿਤੇ ਆ ਬਜ਼ੁਰਗ ਬੈਠੇ, ਪੁੱਛੋ ਕਿਤੇ ਤਾਲੀਮ ਦੇਣ ਵਾਲੇ ਟੀਚਰ ਧਰਨਾ ਨਹੀਂ ਸੀ ਦਿੰਦੇ ਹੁੰਦੇ। ਅੱਜ ਵਿਚਾਰੇ ਟੀਚਰ ਧਰਨਾ ਦੇਣ ਡਏ, ਕੋਈ ਟੈਂਕੀ ਤੇ ਚੜ੍ਹ ਜਾਂਦਾ ਪਾਣੀ ਵਾਲੀ ਤੇ, ਕੋਈ ਵਿਚਾਰਾ ਕਿਤੇ ਜਾ ਕੇ ਚਲੇ ਜਾਂਦਾ ਹੈ। ਫਿਰ ਇੱਕ ਹੋਰ ਬੇਨਤੀ ਕਰਦੇ ਆਂ, ਪੰਜਾਬ ਦੇ ਸਕੂਲਾਂ ਵਿੱਚ ਟੀਚਰ ਪ੍ਰੋਪਰ ਨਹੀਂ। ਸ਼ਾਇਦ 2022 ਦੀ ਭਰਤੀ ਖੋਲ੍ਹੀ ਸੀਗੀ, ਅੱਜ ਤੱਕ ਇੱਕ ਇੱਕ ਪ੍ਰਿੰਸੀਪਲ ਪੰਜਾਬ ਦੇ ਪੰਜ ਪੰਜ ਸਰਕਾਰੀ ਸਕੂਲ ਚਲਾਉਣ ਡਿਆ, ਇੱਕ ਇੱਕ ਪ੍ਰਿੰਸੀਪਲ ਪੰਜ ਪੰਜ ਸਕੂਲ। ਟੀਚਰ ਤੁਹਾਡੇ ਸਕੂਲਾਂ 'ਚ ਪੂਰੇ ਨਹੀਂ, ਬੱਚੇ ਤੁਹਾਡੇ ਕਿੱਥੋਂ ਪੜ੍ਹ ਜਾਣਗੇ ਭਾਈ? ਅੱਠਵੀਂ ਤੱਕ ਜੇ ਸਕੂਲ ਹੈ, ਉਹਦੇ ਵਿੱਚ ਚਾਰ ਟੀਚਰ ਨੇ, ਕਿੱਥੋਂ ਪੜ੍ਹਾਉਣਗੇ ਤੁਹਾਡਿਆਂ ਬੱਚਿਆਂ ਨੂੰ? ਇਹਦਾ ਚਿੰਤਨ ਮੰਥਨ ਕੌਣ ਕਰੇਗਾ ਭਾਈ? ਇਹਦਾ ਚਿੰਤਨ ਮੰਥਨ ਨਹੀਂ ਕੀਤਾ ਜਾਵੇਗਾ। ਇਹਦਾ ਕਾਰਨ ਇਹ ਹੈ, ਜਿਹੜੇ ਸੂਬੇ ਨੂੰ ਬਰਬਾਦ ਕਰਨਾ, ਉਹਦੇ ਵਿਦਿਅਕ ਅਦਾਰਿਆਂ ਦੇ ਬੇੜੇ ਗਰਕ ਕਰ ਦਿਓ, ਆਪਣੇ ਆਪ ਹੀ ਉਹ ਚੀਜ਼ ਬਰਬਾਦ ਹੋ ਜਾਵੇਗੀ ਭਾਈ। ਮਾਫੀ ਮੰਗ ਕੇ ਤੁਹਾਡੇ ਕੋਲ ਕਹਿਣਾ ਕਿ ਸਾਡਾ ਜ਼ੋਰ ਕੇਵਲ ਲੰਗਰਾਂ ਤੱਕ ਹੀ ਰਹਿਣਾ ਹੈ। ਅਸੀਂ ਕੇਵਲ, ਸਾਡੀ ਕੌਮ ਨੇ ਲੰਗਰਾਂ ਚੋਂ ਨਹੀਂ ਲੱਗਦਾ ਨਿਕਲਣਾ। ਲੰਗਰ ਲਾਓ, ਜੰਮ ਜੰਮ ਲਾਓ, ਪਰ ਲੰਗਰ ਲਾ ਕੇ ਇੱਕ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਸੋਚਿਆ ਜ਼ਰੂਰ ਕਰੋ ਵੀ ਸਾਡਾ ਨੁਕਸਾਨ ਕਿੰਨਾ ਹੋਇਆ ਤੇ ਸਾਡਾ ਭਲਾ ਕਿੰਨਾ ਹੋਇਆ। ਲੰਗਰ ਗੁਰੂ ਨਾਨਕ ਦੇ ਘਰ ਤੇ ਚਾਹੀਦੇ ਨੇ, ਜ਼ਰੂਰ ਲੰਗਰ ਲਾਓ, ਪਰ ਲੰਗਰਾਂ ਦੇ ਨਾਲ ਨਾਲ ਕਦੇ ਪਿੰਡ ਪੱਧਰ ਤੇ ਟੀਮ ਬਣਾ ਕੇ ਸਰਕਾਰੀ ਸਕੂਲੇ ਆਪਣੇ ਪਿੰਡ ਵੀ ਜਾਇਆ ਕਰੋ ਵੀ ਸਾਡੇ ਟੀਚਰ ਪੂਰੇ ਆ ਕਿ ਨਹੀਂ ਪੂਰੇ ਭਾਈ, ਸਾਡੇ ਬੱਚੇ ਪੜ੍ਹਨ ਡਏ ਕਿ ਨਹੀਂ ਪੜ੍ਹਨ ਡਏ ਭਾਈ। ਅਸੀਂ ਤੇ ਵਰਦੀ ਪਾ ਕੇ ਬੈਗ ਦੇ ਦੇ ਕੇ ਕਹਿ ਦੇਣਾ, ਚਲੋ ਗਲੋਂ ਲੱਥਾ, 4-5 ਘੰਟੇ ਬੁਲਾ ਤੇ ਗਲੋਂ ਘਰੋਂ ਨਿਕਲੀ। ਇਹ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ ਵਿੱਚ, ਇਹ ਜ਼ਰੂਰ, ਇਹ ਮੇਰੀ ਹਾਲ, ਮੈਂ ਇਹ ਪੰਜਾਬ ਦੇ ਹਾਲਾਤ ਮਾਪ ਕੇ ਤੁਹਾਨੂੰ ਬੇਨਤੀ ਕੀਤੀ ਆ, ਜ਼ਰੂਰ ਥੋੜ੍ਹਾ ਬਹੁਤਾ ਟੈਨਸ਼ਨ ਇਸ ਚੀਜ਼ ਦੀ ਲਿਓ। ਇਹ ਮੇਰੀ ਬੇਨਤੀ ਆ ਤੁਹਾਡੇ ਚਰਨਾਂ 'ਚ, ਇੱਕ ਵਾਰੀ ਉਚਾਰਨ ਕਰੋ ਜੀ, ਸਤਨਾਮ ਸ਼੍ਰੀ ਵਾਹਿਗੁਰੂ।